ਅੱਜ ਅਸੀਂ ਖੜੇ ਹਾਂ ਪਿੰਡ ਪਦਰਾਣੇ ਵਿੱਚ ਤੇ ਮੇਰੇ ਨਾਲ ਨੇ ਪਦਰਾਣੇ ਤੋਂ ਮੋਹਤਬਰ ਵਿਅਕਤੀ, ਜਿਹਦੇ ਵਿੱਚ ਬਲਵਿੰਦਰ ਜੀ ਆ ਤੇ ਪਿੰਡ ਦੇ ਅਹ, ਘਨਸ਼ਿਆਮ ਜੀ ਆ ਜਾਂ ਹੋਰ ਸਾਬਕਾ ਸਰਪੰਚ ਆ, ਅਸ਼ੋਕ ਰਾਣਾ ਜੀ ਨੈਣਵਾ ਤੋਂ ਆ, ਸੋਨੂ ਠਾਕਰ ਜੀ ਨਜ਼ਦੀਕੀ ਪਿੰਡ ਸਲੇਮਪੁਰ ਤੋਂ ਆ। ਸਾਰੇ ਸਾਥੀਆਂ ਨੇ ਅੱਜ ਇੱਥੇ ਮਿਲ ਕੇ ਅੱਜ ਜੇ ਜਾਣਿਆ ਤੇ ਦੇਖਿਆ ਕਿ ਕਿਸ ਤਰ੍ਹਾਂ ਪੂਰੀ ਪਿਆਰ, ਮੁਹੱਬਤ ਔਰ ਸਨੇਹ ਦੇ ਨਾਲ ਆਪਣੀ ਭਾਵਨਾ ਦਾ, ਦਿਲ ਦੀਆਂ ਭਾਵਨਾਵਾਂ ਦਾ ਪ੍ਰਗਟਾਵਾ ਕਰਦੇ ਹੋਏ ਉਹਨਾਂ ਸਾਥੀਆਂ ਦੇ, ਉਹਨਾਂ ਲੋੜਵੰਦਾਂ ਦੀ ਮਦਦ ਵਾਸਤੇ ਇਸ ਪਿੰਡ ਦੇ ਐਨ ਆਰ ਆਈ ਵੀਰਸ ਔਰ ਲੋਕਲ ਵਸਿੰਦਿਆਂ ਨੇ ਇੱਕ ਉਪਰਾਲਾ ਕੀਤਾ ਵਾ ਕਿ ਆਪਣੇ ਵੱਲੋਂ ਕੁਛ ਜੋ ਜਿੰਨਾ ਕੁ ਵੀ ਇਹਨਾਂ ਦਾ ਇਨੀਸ਼ੀਅਲ ਸਟੇਜ ਤੇ ਜੋ ਇਹਨਾਂ ਨੂੰ ਇਨਪੁਟਸ ਆਈਆਂ ਸੀਗੀਆਂ ਕਿ ਉੱਥੇ ਕੀ ਕੀ ਲੋੜ ਹੈਗੀ ਆ, ਵਿਸ਼ੇਸ਼ ਤੌਰ ਤੇ ਖਾਣ ਪੀਣ ਵਾਲੀ ਸਮੱਗਰੀ, ਉਸ ਦੀਆਂ ਇਹ ਕਿੱਟਾਂ ਤਿਆਰ ਕਰ ਰਹੇ ਨੇ। ਦੋ ਸੌ ਪਲੱਸ ਇਹ ਕਿੱਟਾਂ ਆਲਮੋਸਟ ਤਿਆਰ ਇਹਨਾਂ ਦੀਆਂ ਹੋ ਚੁੱਕੀਆਂ ਨੇ। ਉਸ ਤੋਂ ਬਾਅਦ ਇਹ ਲੈ ਕੇ ਜਾਣਗੇ। ਖੁਦ ਇਹਨਾਂ ਨੇ ਕਿਸੇ ਹੋਰ ਸੰਸਥਾ ਨੂੰ ਦੇਣ ਦੀ ਬਜਾਏ ਪ੍ਰਣ ਇਹ ਕੀਤਾ ਕਿ ਆਪਣੇ ਸਾਧਨਾਂ ਰਾਹੀਂ ਨਿੱਜੀ ਖਰਚ ਖੇਚਲ ਕਰਦੇ ਹੋਏ ਉਸ ਥਾਂ ਤੇ ਇਹ ਸਮਾਨ ਦੇ ਕੇ ਆਣਗੇ। ਮੇਰੇ ਨਾਲ ਨੇ ਬਲਵਿੰਦਰ ਜੀ ਤੇ ਜ- ਪੂਰੀ ਜਾਣਕਾਰੀ ਬਲਵਿੰਦਰ ਜੀ ਤੋਂ ਪ੍ਰਾਪਤ ਕਰਦੇ ਹਾਂ ਤੇ ਨਾਲ ਹੀ ਤੁਹਾਡੀ ਗੱਲਬਾਤ ਜੋ ਇਹਨਾਂ ਪਿੰਡ ਦੇ ਵਾਸੀਆਂ ਨਾਲ ਜਾਂ ਇਹਨਾਂ ਦਾਨੀ ਸੱਜਣਾਂ ਨਾਲ ਹੋਈ ਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਬਲਵਿੰਦਰ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਆ ਤੁਹਾਡਾ ਜੀ।
Thank you ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਬਣਾਉਣੇ ਆਉਣ ਦਾ।
ਤੇ ਆਪਾਂ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਪਦਰਾਣੇ ਵੱਲੋਂ ਆਪਾਂ ਤੁਸੀਂ ਇਹ ਕਿੱਟਾਂ ਤਿਆਰ ਕੀਤੀਆਂ ਨੇ, ਤਾਂ ਇਸ ਤੋਂ ਪਹਿਲਾਂ ਵੀ ਆਪਾਂ ਇਹੋ ਜਿਹੇ ਯਤਨ ਕਰਦੇ ਰਹਿੰਦੇ ਹਾਂ।
ਹਾਂਜੀ, ਅਸੀਂ ਪਹਿਲਾਂ ਵੀ ਜੀ ਕੋਵਿਡ ਵਿੱਚ ਜਦੋਂ ਆਇਆ ਸੀ, ਆਲੇ ਦੁਆਲੇ ਬਣਾ ਕੇ ਕਿੱਟਾਂ ਸੱਤ ਪਿੰਡਾਂ ਵਿੱਚ ਅਸੀਂ ਡਿਲੀਵਰ ਕੀਤੀਆਂ ਸੀ ਸਾਰਿਆਂ ਨੂੰ, ਲੋੜਵੰਦ ਵਾਲਿਆਂ ਨੂੰ।
ਤੇ ਹੁਣ ਜਿਹੜਾ ਸਮਾਨ ਆ, ਇਹਦੇ ਵਿੱਚ ਰਾਸ਼ਨ ਸਮੱਗਰੀ ਤੋਂ ਇਲਾਵਾ ਹੋਰ ਕੀ ਕੀ ਸਮਾਨ ਆ?
ਇਸ ਤੋਂ ਬਾਅਦ ਅਸੀਂ ਜੀ ਪਸ਼ੂਆਂ ਵਾਸਤੇ ਚਾਰਾ, ਜਿੱਦਾਂ ਇੱਕ ਟਰੈਲੀ ਭਰ ਕੇ ਸੌ ਕੁਆਂਟਲ।
ਠੀਕ ਹੈ ਜੀ।
ਤੇ ਹੋਰ ਵਗੈਰਾ ਹਰਾ ਚਾਰਾ ਵਗੈਰਾ ਵੀ।
ਜਿਹਨੂੰ ਜਿਹਨੂੰ ਅਚਾਰ ਵਗੈਰਾ ਕਹਿੰਦੇ ਨਾ, ਪਸ਼ੂਆਂ ਦਾ ਅਚਾਰ।
ਹਾਂਜੀ, ਅਚਾਰ ਵਗੈਰਾ ਜਿਹਨੂੰ ਪਸ਼ੂਆਂ ਦਾ ਅਚਾਰ ਹੁੰਦਾ ਜੀ।
ਠੀਕ ਹੈ ਜੀ।
ਬਾਕੀ ਹੋਰ ਪਸ਼ੂਆਂ ਲਈ ਖਾਦ ਵੀ ਹੈਗੀ ਆ, ਹਰਾ ਚਾਰਾ ਵੀ ਹੈਗਾ ਜੀ, ਉਹ ਵੀ ਕਰਾਂਗੇ ਨਾਲ।
ਠੀਕ ਹੈ ਜੀ। ਤੇ ਇਹ ਕਦੋਂ ਤੱਕ ਤੁਸੀਂ ਡਿਲੀਵਰ ਕਰਨਾ ਉੱਧਰ?
ਹਾਂਜੀ, ਅਸੀਂ ਇਸ ਹਫ਼ਤੇ ਵਿੱਚ ਹੀ ਕਰ ਦੇਵਾਂਗੇ ਜੀ।
ਇਸ ਹਫਤੇ ਕਰ ਦੋਗੇ?
ਹਾਂਜੀ ਹਾਂਜੀ ਹਾਂਜੀ, ਦਸ ਗਿਆਰਾਂ ਤਰੀਕ ਤੋਂ ਬਾਅਦ।
ਤੇ ਉਸ ਤੋਂ ਬਾਅਦ ਅਗਲਾ ਪਲਾਨ ਕੀ ਤੁਹਾਡਾ ਜੀ?
ਉਸ ਤੋਂ ਬਾਅਦ ਅਸੀਂ ਉੱਥੇ ਜਾ ਕੇ ਲੋਕਾਂ ਦੀ ਦੇਖਾਂਗੇ ਜੀ ਕੀ ਚੱਕਰ ਆ, ਵੀ ਕੀ ਚਾਹੀਦਾ ਉਹਨਾਂ ਨੂੰ, ਉਹਨਾਂ ਵਾਸਤੇ।
ਉਹਨਾਂ ਦੀ ਕੀ ਜ਼ਰੂਰਤ ਆ?
ਹਾਂਜੀ, ਮੈਡੀਸਨ ਦੀ ਲੋੜ ਆ, ਮੈਡੀਸਨ ਵੀ ਪਹੁੰਚਾਵਾਂਗੇ ਉਹਨਾਂ ਨੂੰ, ਦਵਾਈਆਂ ਦੀ ਲੋੜ 'ਤੇ ਹੋਰ ਉਹਨਾਂ ਨੂੰ ਜੋ ਚਾਹੂਗੇ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਪਹੁੰਚਾ ਦਈਏ ਅਸੀਂ।
ਠੀਕ ਹੈ ਜੀ।
ਹਾਂਜੀ
ਤੇ ਜੇ ਗੱਲ ਕੀਤੀ ਜਾਵੇ ਪਿੰਡ ਦੀ, ਤਾਂ ਪਿੰਡ ਵੱਲੋਂ ਸਹਿਯੋਗ ਕਿਸ ਤਰ੍ਹਾਂ ਦਾ ਰਿਹਾ, ਜੋ ਅ, ਤੁਹਾਡਾ ਵਿਅਕਤੀਗਤ ਅਨੁਭਵ ਰਿਹਾ?
ਹਾਂਜੀ, ਸਾਡੇ ਪਿੰਡ ਪਦਰਾਣੇ ਵੱਲੋਂ ਬਹੁਤ ਜ਼ਿਆਦਾ ਸਾਥੀਆਂ ਦਾ ਸਹਿਯੋਗ ਰਿਹਾ, ਖਾਸ ਕਰਕੇ ਐਨ ਆਰ ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਉਹਨਾਂ ਨੇ ਸਾਨੂੰ। ਉਹਨਾਂ ਦੇ ਕਰਕੇ ਹੀ ਸਾਰਾ ਕੁਝ ਤਿਆਰ ਹੋਇਆ, ਸਾਰੇ ਪਿੰਡ ਦੇ ਵੱਲੋਂ ਤਿਆਰ ਹੋਇਆ ਜੀ ਇਹ।
ਸੋ ਬਲਵਿੰਦਰ ਜੀ ਨੇ ਜਿਸ ਤਰ੍ਹਾਂ ਦੱਸਿਆ ਕਿ ਐਨ ਆਰ ਆਈ ਜਿਹੜੇ ਵੀਰ ਸੀਗੇ ਪਿੰਡ ਦੇ, ਜੋ ਬਾਹਰਲੇ ਵਿਦੇਸ਼ਾਂ 'ਚ ਰਹਿੰਦੇ ਨੇ, ਉਹਨਾਂ ਨੇ ਆਪਣੇ ਪੰਜਾਬ ਦੇ ਇਸ ਵੇਲੇ ਜੋ ਬੁਰੇ ਵਕਤ ਵਿੱਚੋਂ ਦੌਰ ਤੋਂ ਨਿਕਲ ਰਹੇ, ਉਹਨਾਂ ਦੀ ਬਾਂਹ ਫੜੀ ਆ ਤੇ ਉਹਨਾਂ ਨੂੰ ਆਪਣੇ ਵੱਲੋਂ ਜੋ ਵੀ ਆਪਣੀ ਦਸਵੰਧ ਵਿੱਚੋਂ ਜੋ ਹਿੱਸਾ ਸੀ ਉਹ ਦੇ ਕੇ ਤਾਂ ਉਹਨਾਂ ਨੂੰ ਰਾਸ਼ਨ ਸਮੱਗਰੀ ਦੇ ਰਹੇ ਨੇ। ਤੇ ਆਉਣ ਵਾਲੇ ਭਵਿੱਖ ਵਿੱਚ ਇਹ ਜੋ ਵੀ ਗਤੀਵਿਧੀਆਂ ਜਾਰੀ ਕਰਨਗੇ ਜਾਂ ਕਰਦੇ ਨੇ, ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਅਸੀਂ ਪਿੰਡ ਐਨ ਆਰ ਆਈ ਭਰਾ ਮਿੱਤਰਾਂ ਦੋਸਤਾਂ ਦੇ ਸਹਿਯੋਗ ਨਾਲ ਦੋ ਸੌ ਕਿੱਟ ਰਾਸ਼ਨ ਦੀ ਹੜ੍ਹ ਪੀੜਤਾਂ ਵਾਸਤੇ ਬਣਾਈ ਹੈਗੀ ਜੀ, ਜਿਹੜੀ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਉੱਥੇ ਪੁੱਜਦੀ ਕਰਾਂਗੇ। ਇਹਦੇ ਨਾਲ ਨਾਲ ਅਸੀਂ ਸੌ ਕੁਆਂਟਲ ਗੱਠਾਂ ਅਚਾਰ ਦੀਆਂ, ਸੁੱਕੀ ਤੂੜੀ, ਹੋਰ ਛੱਲੀਆਂ ਸਣੇ ਟਾਂਡੇ, ਹੋਰ ਵੀ ਜੋ ਸਮੱਗਰੀ ਹੈਗੀ ਉੱਥੇ ਪੁੱਜਦੀ ਕਰਾਂਗੇ। ਗਾਹਾਂ ਬਾਕੀ ਸਾਨੂੰ ਸਥਿਤੀ ਉੱਥੇ ਜਾ ਕੇ ਪਤਾ ਲੱਗੂਗੀ ਕਿ ਜੇਕਰ ਉਹਨਾਂ ਨੂੰ ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਈ, ਜਿੱਦਾਂ ਦਵਾਈਆਂ ਹੋ ਗਈਆਂ, ਤਰਪਾਲਾਂ ਹੋ ਗਈਆਂ, ਕੱਪੜੇ ਵਗੈਰਾ ਹੋ ਗਏ, ਜੋ ਰਾਸ਼ਨ ਦਾ ਦੁ- ਚਾਹੀਦਾ ਹੋਇਆ, ਜੋ ਵੀ ਸਮਾਨ ਚਾਹੀਦਾ ਹੋਇਆ, ਉਹ ਅਸੀਂ ਆਪ ਉੱਥੇ ਜਾ ਕੇ ਨਿੱਜੀ ਤੌਰ ਤੇ ਦੇਖ ਕੇ ਉਹਨਾਂ ਨੂੰ ਪੁੱਜਦਾ ਕਰਾਂਗੇ। ਜੇ ਕੋਈ ਸਾਡਾ ਸਹਿਯੋਗ ਦੇਣਾ ਚਾਹੁੰਦਾ ਹੈ, ਉਹ ਸਾਡਾ ਨਾਲ ਸੰਪਰਕ ਕਰ ਸਕਦਾ ਹੈ। ਵਿਸ਼ੇਸ਼ ਤੌਰ ਤੇ ਅਸੀਂ ਰਾਣਾ ਜੀ ਦਾ ਧੰਨਵਾਦ ਕਰਦੇ ਹਾਂ, ਸਾਡੇ ਰਾਣਾ ਅਸ਼ੋਕ ਜੀ ਨੈਣਵਾਂ ਤੋਂ, ਇਹਨੀ ਸਾਨੂੰ ਆ ਕੇ ਵਿੱਚ ਯੋਗਦਾਨ ਦਿੱਤਾ। ਜੇ ਹੋਰ ਕੋਈ ਭਰਾ ਸਾਡਾ ਯੋਗਦਾਨ ਕਰਨਾ ਚਾਹੁੰਦਾ ਤਾਂ ਉਹ ਸਾਨੂੰ ਸੰਪਰਕ ਕਰ ਸਕਦਾ।
ਅਸੀਂ ਪਿੰਡ ਪਦਰਾਣਾ ਤੋਂ ਸਾਡੇ ਜਿਹੜੇ ਪਤਵੰਤੇ ਸੱਜਣ ਇਕੱਠੇ ਹੋਏ ਆ, ਇੱਧਰ ਤੋਂ ਸਾਡੇ ਸਿਕੰਦਰ ਜੀ, ਇੱਧਰ ਨਰੇਸ਼ ਕੁਮਾਰ ਜੀ ਤੇ ਮੋਹਿਤ ਕਿਤਨਾ ਤੋਂ ਜੀ, ਮੈਂ ਖੁਦ ਘਨਸ਼ਾਮ ਰਾਣਾ ਜੀ, ਵਿਸ਼ਾਲ ਜੀ ਸਾਬਕਾ ਸਰਪੰਚ ਜੀ ਪਿੰਡ ਪਦਰਾਣਾ ਤੋਂ, ਇਹ ਸਾਡੇ ਅਸ਼ੋਕ ਰਾਣਾ ਜੀ ਪਿੰਡ ਨੈਣਵਾਂ ਤੋਂ ਤੇ ਜਸਵਿੰਦਰ ਸਿੰਘ ਜਸਵਾਲ ਜੀ ਤੇ ਲਖਵੀਰ ਸਿੰਘ ਜੀ ਤੇ ਡਾਕਟਰ ਬਲਵਿੰਦਰ ਕੁਮਾਰ ਜੀ ਤੇ ਸਾਡੇ ਸੋਨੂ ਭਾਜੀ ਜਿਹੜੇ ਚਾਰ ਜ਼ਿਲ੍ਹਿਆਂ ਦੇ ਬਜਰੰਗ ਦਲ ਦੇ ਜਿਹੜੇ ਪ੍ਰਧਾਨ ਹੈਗੇ ਆ। ਅਸੀਂ ਸਾਰੇ ਇਕੱਠੇ ਹੋ ਕੇ, ਕੁਝ ਸਾਡੇ ਸੱਜਣ ਜਿਹੜੇ ਹੈਗੇ ਆ ਕੈਮਰੇ ਮੂਹਰੇ ਨਹੀਂ ਗੱਲਬਾਤ ਕਰਨਾ ਚਾਹੁੰਦੇ, ਪਬਲਿਕ ਸਾਡੇ ਨਾਲ ਬਹੁਤ ਜੁੜੀ ਹੋਈ ਆ ਤੇ ਜਿਹੜੀ ਕੈਮਰੇ ਮੂਹਰੇ ਗੱਲ ਨਹੀਂ ਕਰਨਾ ਚਾਹੁੰਦੀ, ਉਹ ਤੇ ਪਿੱਛੇ ਰਹਿ ਕੇ ਗੱਲ ਕਰਨਾ ਚਾਹੁੰਦੇ ਆ। ਸਹਿਯੋਗ ਸਾਡੇ ਨਾਲ ਪੂਰਾ ਕਰਦੇ ਹੈਗੇ ਆ, ਪੈਸੇ ਪੱਖੋਂ, ਰਾਸ਼ਨ ਪੱਖੋਂ, ਕੋਈ ਵੀ ਚੀਜ਼ ਆ। ਜਦੋਂ ਵੀ ਅਸੀਂ ਔਖੇ ਟਾਈਮ ਤੇ ਉਹਨਾਂ ਨੂੰ ਬੋਲੀਏ ਤੇ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਹੈਗੇ। ਤੇ ਇਹ ਸਮੱਗਰੀ ਅਸੀਂ ਖੁਦ ਇਕੱਠੇ ਹੋ ਕੇ ਪਿੰਡ ਦੇ ਜਿੰਨੇ ਵੀ ਸਾਡੇ ਪਤਵੰਤੇ ਸੱਜਣ, ਸਾਡੇ ਛੋਟੇ ਬੱਚੇ ਸਾਡੇ ਨਾਲ ਜਾ ਕੇ ਪੂਰੀ ਇਹ ਸਪਲਾਈ ਜਿਹੜੀ ਘਰ ਘਰ ਜਾ ਕੇ ਅਸੀਂ, ਚਾਹੇ ਮਤਲਬ ਕੋਈ ਵੀ ਜਿਹੜਾ ਫਸਿਆ ਹੋਇਆ ਹੜ੍ਹ ਦੇ ਵਿੱਚ, ਉਹਨਾਂ ਦੇ ਅਸੀਂ ਘਰ ਘਰ ਜਾ ਕੇ ਬਾਈ ਹੈਂਡ ਉਹਨਾਂ ਦੇ ਹੈਂਡਓਵਰ ਕਰਾਂਗੇ ਕਿ
ਸੂਬੇਦਾਰ major Ashok Kumar Rana, tehsil president, Indian Defence Organisation, district Hoshiarpur. ਮੈਂ ਸਾਰੇ ਭਰਾਵਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੰਨਾ ਹੌਸਲਾ ਅਫਜ਼ਾਈ ਕਰਕੇ ਹੜ੍ਹ ਪੀੜਤਾਂ ਦੀ ਮਦਦ ਲਈ ਇੰਨੀ ਸਮੱਗਰੀ ਇਕੱਠੀ ਕੀਤੀ ਅਤੇ ਜ਼ਿੰਮੇਵਾਰੀ ਲਈ ਕਿ ਉਹਨਾਂ ਦੇ ਪਿੰਡ ਪਿੰਡ ਜਾ ਕੇ ਅਸੀਂ ਖੁਦ ਪਹੁੰਚਾਵਾਂਗੇ। ਅਤੇ ਬਾਕੀ ਮੈਂ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਸਾਰੇ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਇਸ ਔਖੀ ਘੜੀ ਵਿੱਚ ਪਾਰਟੀ ਬਾਜੀ ਤੋਂ ਉੱਪਰ ਉੱਠਣ ਅਤੇ ਦੇਸ਼ ਭਲਾਈ ਦਾ ਕੰਮ ਕਰਨ।